ਜੇਕਰ ਕਿਸੇ ਨੇ ਇਹ ਸੋਚਣਾ ਹੋਵੇ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇਸ ਨੇ ਸਹੀ ਕੰਮ ਨਹੀਂ ਕੀਤਾ, ਅਸੀਂ ਕਿਸੇ ਹੋਰ ਨੂੰ ਵੋਟ ਪਾਉਣੀ ਇਸ ਵਾਰ ਵਿਧਾਨ ਸਭਾ ਇਲੈਕਸ਼ਨ 'ਚ, ਤਾਂ ਕਿਹੜੀ ਪਾਰਟੀ ਆਏਗੀ ਸਭ ਤੋਂ ਪਹਿਲਾਂ ਦਿਮਾਗ 'ਚ? ਜਿਹੜੀ ਹੈ ਪ੍ਰਿੰਸੀਪਲ ਆਪੋਜੀਸ਼ਨ, ਮੁੱਖ ਵਿਰੋਧੀ ਧਿਰ ਜਿਸ ਨੂੰ ਆਖਿਆ ਜਾਂਦਾ, ਇਸ ਵੇਲੇ ਆ ਸੂਬੇ 'ਚ ਕਾਂਗਰਸ ਪਾਰਟੀ। ਦੂਜੇ ਨੰਬਰ ਤੇ ਕਾਂਗਰਸ ਪਾਰਟੀ ਆਉਂਦੀ। ਜੇਕਰ ਕਿਸੇ ਨੇ ਆਪ ਨੂੰ ਵੋਟ ਨਹੀਂ ਪਾਉਣੀ ਤਾਂ ਉਹ ਸੋਚ ਸਕਦਾ ਕਿ ਕਾਂਗਰਸ ਨੂੰ ਪਾਉਣੀ। ਪਰ ਕਾਂਗਰਸ ਦੇ ਕੀ ਹਾਲਾਤ ਆ, ਵਿਰੋਧੀ ਧਿਰ ਦੇ ਵਿੱਚ ਹੀ ਕੀ ਹਾਲਾਤ ਆ, ਆਪਸ 'ਚ ਹੀ ਲੜੀ ਜਾਂਦੇ। ਹੁਣ ਵੇਖੋ ਕਿਸ ਹੱਦ ਤੱਕ ਆਪਸ 'ਚ ਇਹਨਾਂ ਦੀ ਈਗੋ ਕਲੈਸ਼ ਕਰਦੀ ਹੈ, ਆਪਸ 'ਚ ਲੜਦੇ ਝਗੜਦੇ ਨੇ ਕਿੱਥੋਂ ਤੱਕ। ਲੁਧਿਆਣਾ ਤੋਂ ਲੋਕ ਸਭਾ ਦੀ ਇਲੈਕਸ਼ਨ ਲੜੀ ਸੀ ਰਾਜਾ ਵੜਿੰਗ ਨੇ। ਉੱਥੇ ਕਮਲਜੀਤ ਸਿੰਘ ਕੜਵਲ ਕਾਂਗਰਸ ਦੇ ਲੀਡਰ ਸੀ ਆਤਮਨਗਰ ਤੋਂ, ਉਹਨਾਂ ਨੇ ਕੀਤਾ ਰਾਜਾ ਵੜਿੰਗ ਦਾ ਵਿਰੋਧ, ਉਹ ਚਲੇ ਗਏ ਸੀ ਝਾੜੂ 'ਚ। ਵਿਰੋਧ ਕੀਤਾ ਤੇ ਨੁਕਸਾਨ ਵੀ ਹੋਇਆ ਆਤਮਨਗਰ ਹਲਕੇ ਦੇ ਵਿੱਚ ਰਾਜਾ ਵੜਿੰਗ ਨੂੰ। ਹਾਲਾਂਕਿ ਉਹਨਾਂ ਨੇ ਜਿੱਤ ਦਰਜ ਕਰ ਲਈ ਓਵਰਆਲ ਲੋਕ ਸਭਾ ਹਲਕੇ 'ਚ, ਪਰ ਕੜਵਲ ਦੇ ਕਰਕੇ ਉਹਨਾਂ ਨੂੰ ਹੋਇਆ ਨੁਕਸਾਨ। ਕੜਵਲ ਦੇ ਨਾਲ ਰਾਜਾ ਵੜਿੰਗ ਦੀ ਖੜਕੀ, ਠੀਕ ਹੈ। ਦੂਜਾ ਹਲਕਾ ਸੀ ਜਲੰਧਰ, ਉੱਥੇ ਵਿਕਰਮਜੀਤ ਸਿੰਘ ਚੌਧਰੀ ਫਿਲੌਰ ਤੋਂ ਕਾਂਗਰਸੀ ਵਿਧਾਇਕ, ਉਹਨਾਂ ਨੇ ਕੀਤਾ ਚੰਨੀ ਦਾ ਵਿਰੋਧ ਕਿ ਟਿਕਟ ਮਿਲਣੀ ਚਾਹੀਦੀ ਸੀ ਸਾਡੇ ਪਰਿਵਾਰ ਨੂੰ, ਚੰਨੀ ਨੂੰ ਟਿਕਟ ਕਿਉਂ ਦਿੱਤੀ ਹੈ? ਉਹਨਾਂ ਨੇ ਚੰਨੀ ਦਾ ਵਿਰੋਧ ਕੀਤਾ। ਹੁਣ ਕਮਲਜੀਤ ਸਿੰਘ ਕੜਵਲ ਨੂੰ ਚੰਨੀ ਨੇ ਸ਼ਾਮਲ ਕਰਵਾ ਲਿਆ ਕਾਂਗਰਸ 'ਚ ਵਾਪਸ। ਰਾਜਾ ਵੜਿੰਗ ਨੇ ਆਖਿਆ ਮੈਨੂੰ ਤਾਂ ਦੱਸਿਆ ਹੀ ਨਹੀਂ, ਮੈਨੂੰ ਤਾਂ ਪਤਾ ਹੀ ਨਹੀਂ, ਮੈਂ ਪ੍ਰਧਾਨ ਆ। ਮਤਲਬ ਰਾਜਾ ਵੜਿੰਗ ਨੂੰ ਪ੍ਰਧਾਨ ਨੂੰ ਦੱਸੇ ਬਿਨਾ ਕਮਲਜੀਤ ਕੜਵਲ, ਜਿਨ੍ਹਾਂ ਨੇ ਵਿਰੋਧ ਕੀਤਾ ਸੀ ਰਾਜੇ ਵੜਿੰਗ ਦਾ, ਉਸ ਨੂੰ ਕਰ ਲਿਆ ਪਾਰਟੀ ਸ਼ਾਮਲ ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਨੇ। ਰਾਜਾ ਵੜਿੰਗ ਨੇ ਕੀ ਕੀਤਾ? ਜਲੰਧਰ 'ਚ ਵਿਕਰਮਜੀਤ ਚੌਧਰੀ ਨੇ ਚੰਨੀ ਦਾ ਵਿਰੋਧ ਕੀਤਾ ਸੀ, ਰਾਜਾ ਵੜਿੰਗ ਨੇ ਵਿਕਰਮਜੀਤ ਚੌਧਰੀ ਨੂੰ ਕਰਵਾ ਲਿਆ ਕਾਂਗਰਸ 'ਚ ਸ਼ਾਮਲ। ਤੂੰ ਮੇਰੇ ਵਿਰੋਧ ਕਰਨ ਵਾਲੇ ਨੂੰ ਪਾਰਟੀ ਸ਼ਾਮਲ ਕੀਤਾ, ਮੈਂ ਤੇਰਾ ਵਿਰੋਧ ਕਰਨ ਵਾਲੇ ਨੂੰ ਪਾਰਟੀ ਸ਼ਾਮਲ ਕਰਾਂਗਾ। ਇਹ ਕੁਝ ਚੱਲ ਰਿਹਾ ਇਸ ਵੇਲੇ ਪੰਜਾਬ ਕਾਂਗਰਸ ਦੇ ਵਿੱਚ। ਪ੍ਰਧਾਨ ਰਾਜਾ ਵੜਿੰਗ ਤੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ, ਇਹਨਾਂ ਦੋਵਾਂ ਦੀ ਆਪਸ 'ਚ ਇਸ ਵੇਲੇ ਖੜਕੀ ਪਈ ਹੈ, ਖੜਕਦੀ ਰਹਿੰਦੀ ਹੈ, ਕਦੀ ਕਿਸੇ ਦੀ ਖੜਕਦੀ ਹੈ ਕਿਸੇ ਨਾਲ, ਕਦੀ ਸਿੱਧੂ ਜਾਖੜ ਹੋ ਜਾਂਦਾ, ਕਦੇ ਸਿੱਧੂ ਵੜਿੰਗ ਹੋ ਜਾਂਦਾ, ਕਦੇ ਸਿੱਧੂ ਕੈਪਟਨ, ਸਿੱਧੂ ਬਾਜਵਾ, ਕੈਪਟਨ ਬਾਜਵਾ, ਸੁਖਜਿੰਦਰ ਰੰਧਾਵਾ ਕਿਸੇ ਨਾਲ, ਕਦੇ ਕਿਸੇ ਨਾਲ। ਇਸ ਵੇਲੇ ਰਾਜਾ ਵੜਿੰਗ ਤੇ ਚਰਨਜੀਤ ਸਿੰਘ ਚੰਨੀ, ਇਹਨਾਂ ਦਾ ਆਪਸ 'ਚ ਪੂਰੀ ਤਰ੍ਹਾਂ ਖੜਕੀ ਪਈ ਆ। ਉਮੀਦਵਾਰ ਆਸ਼ੂ ਨੂੰ ਬਣਾਇਆ, ਭਾਰਤ ਭੂਸ਼ਣ ਆਸ਼ੂ ਨੂੰ, ਉਹ ਰਾਜਾ ਵੜਿੰਗ ਦੇ ਨਾਲ ਉਹਨਾਂ ਦੀ ਬਣਦੀ ਨਹੀਂ ਹੈ, ਉਮੀਦਵਾਰ ਬਣਾਇਆ, ਪ੍ਰਧਾਨ ਦੀ ਉਮੀਦਵਾਰ ਦੇ ਨਾਲ ਨਹੀਂ ਬਣਦੀ। ਮੁੱਖ ਵਿਰੋਧੀ ਧਿਰ ਦਾ ਹਾਲ ਪੰਜਾਬ ਦੇ ਵਿੱਚ ਇਸ ਵੇਲੇ ਇਹ ਹੋਇਆ ਪਿਆ।